ਸਤਿ ਸ੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤਾਂ ਜਿੰਨੇ ਤੁਸੀਂ ਆਪਣੀ ਇਹ ਵੀਡੀਓ ਦੇਖ ਰਹੇ ਹੋ ਜੀ, ਜਿੰਨੇ ਮੇਰੇ ਵੱਡੇ ਬਜ਼ੁਰਗ, ਮੇਰੇ ਭਰਾ, ਤੁਹਾਡਾ ਸਾਰਿਆਂ ਦਾ ਆਪਾਂ ਸਵਾਗਤ ਕਰਦੇ ਹਾਂ ਤੁਹਾਡੇ ਆਪ ਦੇ ਆਪਣੇ ਚੈਨਲ ਦੇ ਵਿੱਚ। ਗੱਡੀਆਂ ਬਹੁਤ ਸਸਤੀਆਂ ਅੱਜ ਆਪਾਂ ਤੁਹਾਡੀ ਖਾਤਰ ਲੈ ਕੇ ਪਹੁੰਚੇ ਹਾਂ ਜੀ। ਆਲਟੋ ਗੱਡੀ ਕੁੱਲ 65,000 ਦੀ ਜਮਾ ਸਸਤੀ ਅੱਜ ਆਪਾਂ ਲੈ ਕੇ ਪਹੁੰਚੇ ਹਾਂ। ਇੱਕ ਡਿਜ਼ਾਇਰ ਗੱਡੀ ਹੈ ਜੀ, ਜਮਾ ਸਸਤੀ, 90,000 ਰੁਪਿਆ ਰੇਟ ਹੈ ਜੀ। ਸਾਰੀ ਆਪਾਂ ਗੱਲਬਾਤ ਕਰਦੇ ਹਾਂ ਜੀ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰ ਲਓ, 9465929488। ਤੁਹਾਡੇ ਕੋਲੇ ਗੱਡੀ, ਮੋਟਰਸਾਈਕਲ ਕਿਸੇ ਵੀ ਏਰੀਆ 'ਚ ਕੁਝ ਵੀ ਵੇਚਣਾ ਚਾਹੁੰਦੇ ਹੋ, ਭੇਜੋ ਆਪਣੇ ਕੋਲੇ। ਪਹਿਲੀ ਗੱਡੀ ਤੋਂ ਆਪਾਂ ਵੀਡੀਓ ਦੀ ਸ਼ੁਰੂਆਤ ਕਰਾਂਗੇ ਜੀ। swift ਡਿਜ਼ਾਇਰ ਗੱਡੀ ਤੁਸੀਂ ਇੱਕ ਵਾਰੀ ਚੈੱਕ ਕਰੋ। ਮਾਲਕ ਨੇ CNG ਹੁਣੇ ਲਵਾਈ ਹੈ, ਥੋੜਾ ਟਾਈਮ ਹੋਇਆ ਸੀ, CNG ਤੇ ਗੱਡੀ ਹੈ ਇਹ। ਤੇ ਵਾਹਵਾ ਡਿਮਾਂਡ ਆਪਣੇ ਕੋਲੇ ਆਈ ਸੀਗੀ, ਵਾਹਵਾ ਕਮੈਂਟ ਆਏ ਸੀਗੇ, ਤੁਸੀਂ ਕਹਿੰਦੇ ਸੀਗੇ ਕੋਈ CNG ਤੇ ਗੱਡੀ ਹੋਵੇ, swift ਗੱਡੀ ਦਿਖਾਓ ਸਾਨੂੰ। ਤੁਹਾਡੇ ਖਾਤਰ ਪਹਿਲੇ ਨੰਬਰ ਤੇ ਆਪਾਂ ਲੈ ਕੇ ਪਹੁੰਚੇ ਹਾਂ। 2009 ਮਾਡਲ ਗੱਡੀ ਹੈ ਜੀ, 90,000 ਰੁਪਿਆ ਮਾਲਕ ਨੇ ਡਿਮਾਂਡ ਕਹੀ ਆ। ਇੱਕ ਡਿਮਾਂਡ ਹੈ ਜੀ, ਕੋਈ ਫਿਕਸ ਰੇਟ ਨਹੀਂ ਹੈਗਾ। ਸੰਗਰੂਰ ਮਾਲਕ ਦਾ ਏਰੀਆ ਗਾ। ਗੱਡੀ ਸੋਹਣੀ ਹੈ, ਚਿੱਟੇ ਰੰਗ ਦੀ ਹੈ, ਵਧੀਆ ਮਾਲਕ ਨੇ ਰੱਖੀ ਹੋਈ ਹੈ, ਵਧੀਆ ਮਾਲਕ ਨੇ ਚਲਾਈ ਹੋਈ ਹੈ। ਕੋਈ ਜਾ ਕੇ ਦੇਖਣਾ ਚਾਹੁੰਦਾ ਗੱਡੀ ਨੂੰ ਤਾਂ ਮਾਲਕ ਦੇ ਘਰੇ ਜਾ ਕੇ ਗੱਡੀ ਨੂੰ ਦੇਖ ਵੀ ਸਕਦੇ ਹੋ ਜੀ। ਸੰਗਰੂਰ ਮਾਲਕ ਦਾ ਏਰੀਆ ਗਾ ਤੇ ਮਾਲਕ ਦਾ ਨੰਬਰ ਹੈਗਾ ਜੀ 90415 13943। ਤੇ ਨੰਬਰ 2 ਤੇ ਆਪਾਂ ਇੱਕ ਇਨੋਵਾ ਗੱਡੀ ਤੁਹਾਨੂੰ ਦਿਖਾ ਰਹੇ ਹਾਂ ਜੀ। 2007 ਮਾਡਲ ਗੱਡੀ ਹੈ ਤੇ ਗੱਡੀ ਖੜੀ ਹੈ ਤਰਨ ਤਾਰਨ ਏਰੀਆ ਦੇ ਵਿੱਚ। ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ ਗੱਡੀ ਨੂੰ, ਜਾ ਕੇ ਦੇਖ ਸਕਦੇ ਹੋ। ਬਾਕੀ ਆਪਾਂ ਡਿਮਾਂਡ ਦੀ ਗੱਲ ਕਰੀਏ, ਮਾਲਕ ਨੇ ਜਿਹੜਾ ਰੇਟ ਆਪਣੇ ਕੋਲੇ ਲਾ ਕੇ ਭੇਜਿਆ, ਇੱਕ ਉੱਚਾ ਨੀਵਾਂ ਜਿਹਾ ਰੇਟ ਮਾਲਕ ਨੇ ਕਿਹਾ ਹੈਗਾ 1,45,000 ਰੁਪਿਆ। ਕੋਈ ਫਿਕਸ ਨਹੀਂ ਹੈਗਾ ਜੀ, ਮੌਕੇ ਤੇ ਰੇਟ ਕੀਤਾ ਜਾਊਗਾ। ਤਰਨ ਤਾਰਨ ਤੁਸੀਂ ਜਾ ਕੇ ਦੇਖੋ ਗੱਡੀ ਨੂੰ। ਜਾਣ ਤੋਂ ਪਹਿਲਾਂ ਇੱਕ ਵਾਰੀ ਮਾਲਕ ਨਾਲ ਪੂਰੀ ਤਰ੍ਹਾਂ ਗੱਲਬਾਤ ਕਰ ਲਿਓ ਸਾਰੀ। ਨੰਬਰ 98559 38114। ਤੇ ਨਾਲ ਦੀ ਨਾਲ ਆਪਣੇ ਚੈਨਲ ਦਾ WhatsApp number ਵੀ ਨੋਟ ਕਰ ਲਓ ਜੀ, ਉੱਤੇ ਪੂਰੀ ਵੀਡੀਓ 'ਚ ਲਿਖਿਆ ਰਹਿੰਦਾ। ਤੁਹਾਡੇ ਕੋਲੇ ਗੱਡੀ ਆ, ਮੋਟਰਸਾਈਕਲ ਹੈ, ਘਰ ਆ, ਕੋਠੀ ਆ, ਮਕਾਨ ਵੇਚਣਾ ਜੇ ਤੁਸੀਂ ਚਾਹੁੰਦੇ ਹੋ ਤਾਂ ਆਪਣੇ ਕੋਲੇ ਭੇਜੋ ਵੀਡੀਓ, ਜਾਣਕਾਰੀ, ਫੋਟੋਆਂ, ਐਡ ਆਪਾਂ ਤੁਹਾਡੀ ਜਮਾ ਫਰੀ 'ਚ ਛੇਤੀ ਤੋਂ ਛੇਤੀ ਲਾ ਦਾਂਗੇ ਜੀ। ਗੱਲ ਕਰਾਂਗੇ ਵਰਨਾ ਗੱਡੀ ਦੀ। ਵਰਨਾ ਵਾਸਤੇ ਬਹੁਤ ਜ਼ਿਆਦਾ ਡਿਮਾਂਡ ਆਉਂਦੀ ਰਹਿੰਦੀ ਹੈ ਜੀ ਤੇ ਵਰਨਾ ਗੱਡੀਆਂ ਲਗਭਗ ਆਪਾਂ ਹਰੇਕ ਵੀਡੀਓ 'ਚ ਦਿਖਾਉਣੇ ਹੁੰਦੇ ਆ ਜੀ ਤੁਹਾਨੂੰ। ਗੱਡੀ ਦੇਖੋ ਇੱਕ ਵਾਰੀ, ਮਾਡਲ ਦੀ ਗੱਲ ਕਰੀਏ 14 ਮਾਡਲ ਮਾਲਕ ਨੇ ਗੱਡੀ ਦੱਸੀ ਆ ਤੇ ਅੰਮ੍ਰਿਤਸਰ ਤੋਂ ਗੱਡੀ ਆਪਾਂ ਲੈ ਕੇ ਆਏ ਹਾਂ ਜੀ। ਟਾਇਰਾਂ ਦੇ ਵਿੱਚ ਅਲਾਈ ਲੱਗੇ ਹੋਏ ਨੇ। 3,25,000 ਰੁਪਇਆ ਮਾਲਕ ਨੇ ਇੱਕ ਰੇਟ ਕਿਹਾ ਹੈਗਾ। ਇਹ ਜਿਹੜਾ ਰੇਟ ਹੈ ਜੀ ਕੋਈ ਫਿਕਸ ਨਹੀਂ ਹੈਗਾ ਕਿਸੇ ਤਰ੍ਹਾਂ ਦਾ। ਮਾਲਕ ਕਹਿੰਦੇ ਨੇ ਵੀ ਮੌਕੇ ਤੇ ਅਸੀਂ ਰੇਟ ਘਟਾ ਲਾਂਗੇ, ਕੋਈ ਦਿੱਕਤ ਵਾਲੀ ਗੱਲ ਹੈ ਨਹੀਂਗੀ। ਰੰਗ ਦੇਖ ਲਓ ਜੀ, ਚਿੱਟੇ ਰੰਗ ਦੀ ਆ। ਮਾਲਕ ਨੇ ਵਧੀਆ ਰੱਖੀ ਹੋਈ ਆ ਗੱਡੀ, ਵਧੀਆ ਚਲਾਈ ਹੋਈ ਹੈ, ਵਧੀਆ ਗੱਡੀ ਦਾ ਕੰਮ ਸਾਰਾ ਲਗਭਗ ਕਰਵਾਈ ਰੱਖਿਆ ਸੀ। ਕੋਈ ਸਰਵਿਸ ਨਹੀਂ ਭਾਲਦੀ, ਕੋਈ ਕੰਮ ਨਹੀਂ ਭਾਲਦੀ, ਸਾਰੇ ਫੰਕਸ਼ਨ ਵਧੀਆ ਨੇ ਤੇ ਹਰ ਇੱਕ ਤਰ੍ਹਾਂ ਦੀ ਫੁੱਲ ਗਾਰੰਟੀ ਆਪਾਂ ਨੂੰ ਹਰ ਪਾਸਿਓਂ ਮਿਲੂਗੀ। ਤੇ ਮਾਲਕ ਦਾ ਨੰਬਰ ਹੈਗਾ ਜੀ 73407 ਤੇ 04809। ਤੇ ਹੁਣ ਤੁਸੀਂ ਇੱਕ swift ਗੱਡੀ ਦੇਖੋ ਜੀ, ਜਮਾ ਨਵੀਂ ਗੱਡੀ ਆ, ਟੌਪ ਮਾਡਲ ਹੈ ਜੀ ਤੇ 2018 ਮਾਡਲ ਹੈ, ਦੂਜੇ ਨਾਮ ਗੱਡੀ ਹੈ ਜੀ।
ਤੇ ਲੁਧਿਆਣੇ ਤੋਂ ਮਾਲਕ ਨੇ ਭੇਜੀ ਆਪਣੇ ਕੋਲੇ ਵੇਚਣ ਵਾਸਤੇ। ਲੁਧਿਆਣੇ ਖੜੀ ਹੈ, ਜਾ ਕੇ ਕੋਈ ਦੇਖਣਾ ਜੇ ਚਾਹੁੰਦਾ ਗਾ। ਟਾਇਰਾਂ 'ਚ ਅਲਾਈ ਲੱਗੇ ਹੋਏ ਨੇ ਤੇ ਨਵੀਂ ਸ਼ੇਪ 'ਚ ਹੈ ਜੀ ਤੇ ਨਵੀਂ ਗੱਡੀ ਹੈ ਬਿਲਕੁਲ, ਟਾਇਰ ਬਹੁਤ ਵਧੀਆ ਨੇ। ਗੱਡੀ ਦਾ ਜਿਹੜਾ ਨੰਬਰ ਹੈ ਪੰਜਾਬ ਆਪਾਂ ਨੂੰ ਮਿਲੂਗਾ ਤੇ ਸਾਰਾ ਕੁਝ ਇੱਕ ਨੰਬਰ ਹੈ ਜੀ। ਨਾ ਕੋਈ ਲੱਗੀ ਵੱਜੀ ਹੈ, ਨਾ ਕੋਈ ਐਕਸੀਡੈਂਟਡ, ਨਾ ਕੋਈ ਸਿੰਗਲ ਸਕ੍ਰੈਚ, ਨਾ ਕੋਈ ਡੈਂਟ, ਹਰ ਤਰ੍ਹਾਂ ਦੀ ਆਪਾਂ ਨੂੰ ਜੈਨੂਅਨ ਗੱਡੀ ਮਿਲੂਗੀ ਚਾਰੇ ਪਾਸਿਓਂ। ਕੋਈ ਜਾ ਕੇ ਦੇਖਣਾ ਚਾਹੁੰਦਾ ਜੀ ਗੱਡੀ ਨੂੰ ਤਾਂ ਮਾਲਕ ਦੇ ਘਰੇ ਜਾ ਕੇ ਗੱਡੀ ਨੂੰ ਦੇਖ ਸਕਦੇ ਹੋ, ਚਲਾ ਕੇ ਦੇਖ ਸਕਦੇ ਹੋ, ਸਟਾਰਟ ਕਰਕੇ ਦੇਖ ਸਕਦੇ ਹੋ, ਪੂਰੀ ਤਸੱਲੀ ਤੁਸੀਂ ਮਾਲਕ ਦੇ ਘਰੇ ਜਾ ਕੇ ਕਰ ਸਕਦੇ ਹੋ ਜੀ। ਰੇਟ ਉੱਤੇ ਥੱਲੇ ਬਹਿ ਕੇ ਕੀਤਾ ਜਾਊਗਾ, ਕੋਈ ਦਿੱਕਤ ਵਾਲੀ ਗੱਲ ਨਹੀਂ। ਬਾਕੀ ਮਾਲਕ ਕਹਿੰਦੇ ਨੇ ਜਿਹਨੂੰ ਵੀ ਗੱਡੀ ਪਸੰਦ ਆਉਂਦੀ ਹੈ ਲੁਧਿਆਣੇ ਘਰੇ ਆਓ। ਤੇ ਡਿਮਾਂਡ ਦੀ ਗੱਲ ਕਰੀਏ ਤਾਂ 5,55,000 ਰੁਪਇਆ ਮਾਲਕ ਨੇ ਇੱਕ ਡਿਮਾਂਡ ਕੀਤੀ ਹੈ। 98556 44490 ਮਾਲਕ ਦਾ ਨੰਬਰ ਹੈ ਜੀ। ਤੇ ਇਕੋ ਸਪੋਰਟ ਗੱਡੀ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਜੀ, ਫੋਰਡ ਦੀ ਗੱਡੀ ਹੈ ਇਹ ਤੇ 2015 ਮਾਡਲ ਹੈ, ਦੂਜੇ ਨਾਮ ਗੱਡੀ ਹੈ। ਗੱਡੀ ਦਾ ਰੰਗ ਪੂਰਾ ਵਧੀਆ ਗਾ, 3,10,000 ਰੁਪਇਆ ਡਿਮਾਂਡ ਹੈ, 15 ਮਾਡਲ ਹੈ ਜੀ। ਰੰਗ ਦੇਖ ਲਓ, ਗੱਡੀ ਚੈੱਕ ਕਰ ਲਓ ਜੀ, ਅੰਦਰ ਦੀ ਕੰਡੀਸ਼ਨ ਬਾਹਰ ਦੀ ਕੰਡੀਸ਼ਨ ਤੁਸੀਂ ਦੇਖ ਹੀ ਰਹੇ ਹੋ ਜੀ। ਬਾਕੀ ਕੋਈ ਜਾ ਕੇ ਦੇਖਣ ਦਾ ਹੈਗਾ ਚਾਹਵਾਨ, ਜਿਹਨੂੰ ਵੀ ਗੱਡੀ ਪਸੰਦ ਆਉਂਦੀ ਹੈ ਜੀ, ਜਿੰਨੇ ਮੇਰੇ ਭਰਾ ਮੇਰੇ ਵੱਡੇ ਬਜ਼ੁਰਗ ਜਿੰਨੇ ਵੀ ਦੇਖ ਰਹੇ ਹੋ, ਕਿਸੇ ਨੂੰ ਗੱਡੀ ਪਸੰਦ ਆਈ ਹੈ ਜੀ ਤਾਂ ਤੁਸੀਂ ਮਾਲਕ ਨਾਲ ਫੋਨ ਤੇ ਗੱਲਬਾਤ ਇੱਕ ਵਾਰੀ ਜ਼ਰੂਰ ਕਰ ਲਿਓ। ਜਦੋਂ ਫੋਨ ਤੇ ਸਾਰੀ ਗੱਲਬਾਤ ਤੁਸੀਂ ਕਰ ਲਈ, ਉਹ ਤੋਂ ਬਾਅਦ ਜਾ ਕੇ ਦੇਖ ਲਿਓ ਜੀ ਤੇ ਰੇਟ ਬਹਿ ਕੇ ਕਰ ਲਿਓ। ਜਾ ਕੇ ਜਦੋਂ ਦੇਖੋਗੇ ਰੇਟ ਕੀਤਾ ਜਾਊਗਾ। 3,10,000 ਰੁਪਇਆ ਇੱਕ ਡਿਮਾਂਡ ਕੀਤੀ ਆ ਮਾਲਕ ਨੇ। ਬਾਕੀ ਮਾਲਕ ਕਹਿੰਦੇ ਸੀਗੇ ਮੌਕੇ ਤੇ ਰੇਟ ਕੀਤਾ ਜਾਊਗਾ। ਤੇ ਜਿਨ੍ਹਾਂ ਦੀ ਗੱਡੀ ਹੈ ਜੀ, ਜਿਹੜੇ ਮਾਲਕ ਨੇ ਉਹਨਾਂ ਦਾ ਨੰਬਰ ਹੈਗਾ ਜੀ 8427392601। ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲਬਾਤ ਕਰਨਾ ਤੁਸੀਂ ਚਾਹੁੰਦੇ ਹੋ, ਕੁਝ ਵੀ ਮਾਲਕ ਤੋਂ ਪੁੱਛਣਾ ਚਾਹੁੰਦੇ ਹੋ ਤਾਂ ਮਾਲਕ ਨਾਲ ਸਿੱਧੀ ਡਾਇਰੈਕਟ ਆਪਦੀ ਗੱਲਬਾਤ ਕਰੋ ਜੀ। ਰੇਟ ਮਾਲਕ ਨਾਲ ਬਹਿ ਕੇ ਮੁਕਾਓ ਤੇ ਗੱਲਬਾਤ ਕਰਕੇ ਖਰੀਦ ਕੇ ਘਰੇ ਲਿਆ ਸਕਦੇ ਹੋ ਗੱਡੀ ਨੂੰ। ਨਾਲ ਦੀ ਨਾਲ ਚਲਦੀ ਚਲਦੀ ਵੀਡੀਓ 'ਚ ਦੱਸਦੇ ਰਹੋ ਜੀ, ਜਿੰਨੀਆਂ ਗੱਡੀਆਂ ਤੁਸੀਂ ਦੇਖ ਰਹੇ ਹੋ ਤੁਹਾਨੂੰ ਕਿਵੇਂ ਦੀਆਂ ਲੱਗ ਰਹੀਆਂ ਸੀ। ਜੇ ਤੁਹਾਨੂੰ ਵਧੀਆ ਲੱਗ ਰਹੀਆਂ, ਪਸੰਦ ਜੇ ਤੁਹਾਨੂੰ ਗੱਡੀਆਂ ਆ ਰਹੀਆਂ ਸੀ ਤਾਂ ਥੱਲੇ ਇੱਕ ਲਾਈਕ ਦਾ ਬਟਨ ਦਿੱਤਾ ਹੋਇਆ ਸੀ, ਉਹਨੂੰ ਜ਼ਰੂਰ ਦੱਬ ਦਿਓ। ਤੇ ਜੇ ਤੁਸੀਂ ਵੀ ਚਾਹੁੰਦੇ ਹੋ ਵੀ ਤੁਸੀਂ ਹਰ ਰੋਜ਼ ਆਪਣੀ ਵੀਡੀਓ ਦੇਖੋ ਤੇ ਤੁਹਾਨੂੰ ਹਰ ਰੋਜ਼ ਆਪਣੀ ਵੀਡੀਓ ਦੇਖਣਾ ਪਸੰਦ ਹੈ ਜੀ ਤੇ ਗੱਡੀਆਂ ਤੁਸੀਂ ਹਰ ਰੋਜ਼ ਦੇਖਣਾ ਚਾਹੁੰਦੇ ਹੋ ਅਲੱਗ-ਅਲੱਗ ਏਰੀਏ ਚੋਂ, ਤਾਂ ਥੱਲੇ ਇੱਕ ਸਬਸਕ੍ਰਾਈਬ ਦਾ ਬਟਨ ਦਿੱਤਾ ਹੋਇਆ ਸੀ, ਉਹਨੂੰ ਜ਼ਰੂਰ ਦੱਬ ਦਿਓ। ਤੇ ਸਬਸਕ੍ਰਾਈਬ ਜਦੋਂ ਵੀ ਕਰ ਲਓਗੇ, ਉਹ ਤੋਂ ਬਾਅਦ ਜਦੋਂ ਵੀ ਆਪਾਂ ਨਵੀਂ ਵੀਡੀਓ ਪਾਇਆ ਕਰਾਂਗੇ ਤੁਹਾਡੇ ਕੋਲੇ ਉਸੇ ਵੇਲੇ ਆਪਣੀ ਨਵੀਂ ਵੀਡੀਓ ਦਾ ਮੈਸੇਜ ਪਹੁੰਚ ਜਾਇਆ ਕਰੂਗਾ ਜੀ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਤੁਹਾਡੇ ਕੋਲੇ ਵੀ ਗੱਡੀ ਹੈ, ਮੋਟਰਸਾਈਕਲ ਹੈ, ਘਰ ਹੈ, ਕੋਠੀ ਹੈ, ਮਕਾਨ ਹੈ, ਵੇਚਣਾ ਤੁਸੀਂ ਚਾਹੁੰਦੇ ਹੋ, ਭੇਜੋ ਆਪਣੇ ਕੋਲੇ ਵੀਡੀਓ ਜਾਣਕਾਰੀ ਫੋਟੋਆਂ 'ਚ, ਜਮਾ ਫ੍ਰੀ ਦੇ ਵਿੱਚ ਆਪਾਂ ਐਡ ਲਾ ਦਾਂਗੇ। ਆਪਣਾ ਕੋਈ ਕਮਿਸ਼ਨ, ਕੋਈ ਦਲਾਲੀ, ਕੋਈ ਫੀਸ ਆਪਣਾ ਕੁਝ ਨਹੀਂ ਹੁੰਦਾ ਜੀ। ਉੱਤੇ ਆਪਣਾ WhatsApp number ਪੂਰੀ ਵੀਡੀਓ ਦੇ ਵਿੱਚ ਲਿਖਿਆ ਰਹਿੰਦਾ ਗਾ। ਗੱਲ ਕਰਾਂਗੇ Swift VDI diesel variant ਗੱਡੀ ਆਪਾਂ ਲੈ ਕੇ ਆਏ ਹਾਂ ਜੀ ਤੇ ਤੁਸੀਂ ਡਿਮਾਂਡ ਕੀਤੀ ਸੀਗੀ, ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ। VDI variant ਹੈ ਜੀ ਤੇ ਡੀਜ਼ਲ ਤੇ ਗੱਡੀ ਆ, 13 ਮਾਡਲ ਹੈ ਤੇ ਗੱਡੀ ਦਾ ਨੰਬਰ ਹਰਿਆਣਾ ਹੈਗਾ।
2013 ਮਾਡਲ ਗੱਡੀ ਹੈ, 2 ਲੱਖ ਦੀ ਡਿਮਾਂਡ 'ਚ ਮਾਲਕ ਨੇ ਭੇਜੀ ਹੈ। ਗੁਰਦਾਸਪੁਰ ਮਾਲਕ ਦਾ ਏਰੀਆ ਗਾ, ਘਰੇ ਮਾਲਕ ਦੇ ਗੱਡੀ ਖੜੀ ਹੈ ਗੁਰਦਾਸਪੁਰ। ਤੇ ਸਟਾਰਟਿੰਗ ਪੂਰੀ ਵਧੀਆ ਗੱਡੀ ਦੀ, ਇੰਜਣ ਗੇਅਰ ਪੂਰਾ ਮਾਲਕ ਨੇ ਵਧੀਆ ਦੱਸਿਆਗਾ, ਬੈਟਰੀ ਪੂਰੀ ਵਧੀਆ, ਨਾ ਤਾਂ ਕੋਈ ਡੈਮੇਜ ਹੈ ਗੱਡੀ ਕਿਸੇ ਪਾਸੋਂ, ਨਾ ਕੋਈ ਕੰਮ ਭਾਲਦੀ ਹੈ। ਹਰ ਇੱਕ ਕੰਮ ਮੌਕੇ ਦਾ ਮਾਲਕ ਨੇ ਕਰਵਾ ਰੱਖਿਆ। ਬਾਕੀ ਤੁਸੀਂ ਜਾਓਗੇ ਮਾਲਕ ਦੇ ਘਰੇ, ਤੁਹਾਨੂੰ ਗੱਡੀ ਪਸੰਦ ਆਊਗੀ, ਗੱਡੀ ਦਾ ਰੇਟ ਪਸੰਦ ਆਊਗਾ। ਬਾਕੀ ਕੱਲੀ ਕੱਲੀ ਚੀਜ਼ ਆਪਾਂ ਤੁਹਾਨੂੰ ਦੱਸ ਹੀ ਰਹੇ ਹਾਂ ਜੀ। ਜੇ ਕੋਈ ਜਾ ਕੇ ਦੇਖਣਾ ਚਾਹੁੰਦਾ ਗੱਡੀ ਨੂੰ ਤਾਂ ਮਾਲਕ ਦੇ ਘਰੇ ਜਾ ਕੇ ਗੱਡੀ ਨੂੰ ਦੇਖ ਸਕਦੇ ਹੋ ਜੀ, ਗੱਡੀ ਚਲਾ ਕੇ ਦੇਖ ਸਕਦੇ ਹੋ, ਸਟਾਰਟ ਕਰਕੇ ਦੇਖ ਸਕਦੇ ਹੋ, ਪੂਰੀ ਤਸੱਲੀ ਤੁਸੀਂ ਮਾਲਕ ਦੇ ਘਰੇ ਜਾ ਕੇ ਕਰ ਸਕਦੇ ਹੋ ਜੀ। ਮਾਲਕ ਦਾ ਮੋਬਾਈਲ ਨੰਬਰ ਸਕਰੀਨ ਤੇ ਹੈ 98 767 ਤੇ 88 462। ਤੇ ਗੱਲ ਕਰਾਂਗੇ ਜੀ ਆਪਾਂ ਹੁਣ ਆਲਟੋ ਗੱਡੀ ਦੀ। ਆਲਟੋ 2006 ਮਾਡਲ, 65,000 ਰੁਪਇਆ ਮਾਲਕ ਨੇ ਡਿਮਾਂਡ ਕੀਤੀ ਹੈ। ਗੱਡੀ ਪੂਰੀ ਸੋਹਣੀ ਹੈ ਜੀ, ਆਲਟੋ ਗੱਡੀ ਆ, ਨਸੀਬਪੁਰਾ ਮਾਲਕ ਦਾ ਏਰੀਆ ਗਾ। ਰੇਟ ਜਿਹੜਾ ਮਾਲਕ ਨੇ ਆਖਿਆਗਾ ਇਹ ਕੋਈ ਫਿਕਸ ਰੇਟ ਨਹੀਂ ਹੈਗਾ ਜੀ, ਕੋਈ ਇੱਕ ਰੇਟ ਨਹੀਂ ਇਹਨਾਂ ਨੇ ਲਾਇਆ। ਮਾਲਕ ਕਹਿੰਦੇ ਸੀਗੇ ਵੀ ਮੌਕੇ ਤੇ ਰੇਟ ਕਰ ਲਾਂਗੇ। ਜਿਹਨੂੰ ਵੀ ਗੱਡੀ ਪਸੰਦ ਆਉਂਦੀ ਹੈ ਜੀ, ਕਿਸੇ ਮੇਰੇ ਭਰਾ ਨੂੰ, ਮੇਰੇ ਵੱਡੇ ਬਜ਼ੁਰਗ ਨੂੰ, ਜਿਹਨੂੰ ਵੀ ਗੱਡੀ ਪਸੰਦ ਆਈ ਹੈ, ਜਾ ਕੇ ਕੋਈ ਦੇਖਣਾ ਚਾਹੁੰਦਾ, ਕੋਈ ਖਰੀਦਣ ਦਾ ਹੈਗਾ ਚਾਹਵਾਨ, ਤਾਂ ਮਾਲਕ ਨਾਲ ਕਰੋ ਜੀ ਗੱਲਬਾਤ। ਬਾਕੀ ਮੈਂ ਉਮੀਦ ਕਰਦਾ ਸਾਰੀਆਂ ਗੱਡੀਆਂ ਤੁਹਾਨੂੰ ਪਸੰਦ ਆ ਗਈਆਂ ਹੋਣਗੀਆਂ ਜੀ, ਤੇ ਗੱਡੀਆਂ ਦੇ ਨਾਲ ਨਾਲ ਤੁਹਾਨੂੰ ਵੀਡੀਓ ਵੀ ਪਸੰਦ ਆ ਗਈ ਹੋਊਗੀ। ਜੇ ਵੀਡੀਓ ਵਧੀਆ ਲੱਗੀ ਹੈ, ਚੰਗੀ ਲੱਗੀ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਇੱਕ ਵਾਰੀ ਚੈੱਕ ਕਰ ਲਓ। ਜਿਹਨੇ ਵੀ ਸਬਸਕ੍ਰਾਈਬ ਨਹੀਂ ਕੀਤਾ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਤੇ ਜਲਦੀ ਮਿਲਦੇ ਹਾਂ ਜੀ ਆਪਾਂ ਨਵੀਂ ਵੀਡੀਓ ਨਵੀਂ ਗੱਡੀ ਮੋਟਰਸਾਈਕਲ ਦੇ ਨਾਲ ਜੀ। ਤੇ ਅਗਲੀ ਵੀਡੀਓ ਦੇਖਣ ਵਾਸਤੇ ਸਬਸਕ੍ਰਾਈਬ ਕਰ ਦਿਓ। ਐਡ ਤੁਸੀਂ ਕਰਵਾਉਣੀ ਹੈ, ਭੇਜੋ ਵੀਡੀਓ ਜਾਣਕਾਰੀ ਫੋਟੋਆਂ ਉੱਤੇ ਆਪਣਾ WhatsApp number ਲਿਖਿਆ ਰਹਿੰਦਾ ਸੀ। ਤੇ ਹੁਣ ਦਿਓ ਜੀ ਮੈਨੂੰ ਇਜਾਜ਼ਤ।